ਆਦਿ ਮੇਰੇ ਸਹੀ ਮੈਨੂੰ ਨਾ ਇਹ ਕੀ ਕੰਦੇ ਦਾ ਪੋਟ ਬਣਾਉਂਗਾ ਇਹ ਮੈਂ ਤਾਂ ਨਾ ਕੋਈ ਚੱਕ ਚੱਕ ਦਾ ਬੋਨਸ ਹੋ ਗਿਆ ਬੰਦੜੂ ਇਹ ਨੀਜ ਰੋਪ ਹੋਵੇ ਬੰਦਾ ਬੰਦਾ ਦੇ ਫਸ ਗਿਆ ਨਾ ਇਹ ਰਾ ਤਾਂ ਹੋ ਗਿਆ ਨਾ ਬੰਦੇ ਦੇ ਨਾਮ ਨੂੰ ਦੱਸ ਹੈ ਇਹ ਹੋਦੇ ਬੰਦਿਆਂ ਨੂੰ ਨਾ ਮੈਨੂੰ ਲੱਭ ਜਾਵੇ ਅੱਜ ਕਿਤੇ ਫੇ ਮੈਂ ਦਾ ਘਰ ਤਾਂ ਗੱਲ ਮੈਨੂੰ ਮੋਟਰਸਾਈਕਲ ਆ ਲੈਣ ਦੇਣਾ ਇਹਦਾ ਇਹ ਮੈਂ ਛੱਡਣਾ ਨਹੀਂ ਨਾ ਜੋ ਮਰਜੀ ਹੋਵੇ ਅਰੇ ਬੰਦੇ ਦਾ ਪੋਟ ਨਾ ਬਣਾਇਆ ਤੇ ਵੇਖੀ ਹਾਂ ਭਲਾ ਹੈ ਪਾਟੇ ਕਦੂ ਵਰਗਾ ਦਾ ਮੂੰਹ ਆ ਦੇ ਮਾਂ ਮੈਂ ਚਾਕੇਣਾ ਚਾਤਰੀਆਂ ਕਰਦਾ ਹਾਂ ਕਰਦਾ ਮੈਂ ਦਾ ਹੱਲ ਵੇਖੀ ਲਈ ਤੂੰ ਹਲੋ ਕਿੱਧਰ ਗਿਆ ਸੱਸੀ ਘਾਲੋ ਦੇਖੋ ਜੇ ਤੂੰ ਸੁਣਾਓ ਕਿੱਦਾਂ ਜੱਦ ਗਿਆ ਚਾਹੀ ਉਹ ਕਿੱਥੇ ਹੈਗਾ ਮੈਂ ਲਾ ਤੂੰ ਯਾਰ ਮੈਂ ਪਾਟੇ ਮੱਠਾ ਜਾਤਾ ਆ ਪਾਰਕ ਜਾਂ ਹਾਂ ਆਜੋ ਆਜੋ ਆ ਗਿਆ ਮੈਂ ਵੀ ਪਾਰਕ ਗਿਆ ਆ ਗਿਆ ਤੇਰੇ ਕੋਲ ਮੈਂ ਮਿਲਦਾ ਤੈਨੂੰ ਯਾਰ ਆਜੋ ਆਜੋ ਆ ਗਿਆ ਆ ਗਿਆ ਜੇ ਨਾ ਵਧੀਆ ਲੱਗਾ ਅੱਜ ਹੈ ਮੌਸਮ ਐਂਡਾ ਉਹ ਠੱਗ ਕਿਦਰ ਆ ਗਿਆ ਚਾਹ ਦੀ ਮਾਰਾ ਚਾਚਾ ਕੀ ਹਾਲ ਹੈ ਔਰ ਠੀਕ ਹੈ ਦਾਦੀ ਹਾਂ ਜੀ ਨਿਆਰਾ ਆ ਨਿਆਰਾ ਆ ਪੂਰਾ ਵਾਰ ਹੈ ਕਾਲੀ ਕੋਈ ਨਹੀਂ ਆਉਂਦੇ ਬਾਬੇ ਦੀ ਕਿਰਪਾ ਵਾ ਤਾਂ ਤੈਨੂੰ ਲੈ ਗੋ ਦੇਣਾ ਹੈ ਕਿ ਅੱਜ ਆਓ ਵਿਆਜ ਹੀ ਦੇਣਾ ਨਹੀਂ ਨਾ ਦੇਣੀ ਚਾਹੀਏ ਨਹੀਂ ਨਾ ਦੇਣਾ ਤੇਰਾ ਸਿਆਪਾ ਕਰਨਾ ਆਵਾ ਹੈ ਸਿਆਪਾ ਕਰਨਾ ਜਿਹੜਾ ਚੈੱਕ ਦਿੱਤਾ ਹੈ ਤੇਰਾ ਚੈੱਕ ਹੀ ਬੌਂਸ ਹੋ ਗਿਆ ਵਾ ਅੱਛਾ ਚਾਚਾ ਜਾ ਕੇ ਕੰਮ ਕਰਕੇ ਤੇ ਜਾ ਕੇ ਮੇਰਾ ਕਰ ਇੱਕ ਬੈਠ ਮੈਂ ਕਦਾ ਕੰਮ ਕਰਾ ਕੱਦੂ ਦੇ ਵਰਗਾ ਤੇ ਮੂੰਹ ਗੱਡਿਆ ਫਾਟੇ ਕੱਦੂ ਵਰਗਾ ਤੇਰਾ ਮੂੰਹ ਆ ਅੱਛਾ ਉੱਠੇ ਦਵਾਨੇ ਵਰਗਾ ਤੇਰਾ ਠੇਡਾ ਤੇ ਤੂੰ ਚਾਚੀ ਨੇ ਚਾਤਰੀਆਂ ਖੇਡਣ ਡੈ ਰਹਾ ਦੱਸ ਬੰਦ ਹੈ ਤਾਤਾ ਹੋਇਆ ਕਿ ਤਾਤਾ ਕਰਦਾ ਮੈਂ ਤੇਰੇ ਨਾਲ ਤੈਨੂੰ ਮੈਨੂੰ ਮੈਂ ਜਦੋਂ ਪੁੱਛਿਆ ਜਾਂਦਾ ਸੀ ਕਿ ਇਹ ਤੇ ਪਰਚਾ ਦੇ ਤੇਰਾ ਚੈੱਕ ਬੌਂਸ ਹੋਇਆ ਚੈੱਕ ਬੌਂਸ ਦਾ ਤਾਂ ਸਿੱਧਾ ਪਰਚਾ ਹੁੰਦਾ ਵਾ ਅੱਛਾ ਜੀ ਕੱਲ ਤਾਤਾ ਇਹ ਕਈ ਮਦਦ ਕਰੀ ਇਹ ਪਰਚੇ ਕਰਾਈਏ ਦੱਸ ਗਿਆ ਗਲਤੀ ਕਰ ਲਈ ਉਹ ਮਾੜੇ ਦੇ ਵਿੱਚ ਕਾਹਲੀ ਕਰ ਤੂੰ ਕੀਤੀ ਓਏ ਤੂੰ ਤੇ ਮਨੋਂ ਵਾ ਸਗੋਂ ਦੋ ਕਰ ਰੱਖਤਾ ਲੈ ਮੇਰੀ ਮਾਂ ਗੱਡੀ ਮੈਂ ਗੱਡੀ ਛਡਾਉਣੀ ਤੇਰੀ ਗੱਡੀ ਨੂੰ ਬੌਂਸ ਕਰਵਾਤੀ ਮੇਰੀ ਸਾਰੀ ਦੀ ਸਾਰੀ ਹੈ ਉਹ ਪੁੱਤਾਰੇ ਹੁਣ ਗੱਡੀ ਨਹੀਂ ਛੱਡਣਦੇ। ਉਹ ਚਾਚਾ ਕਿ ਠੱਗਿਆ ਤੂੰ ਮਾਰਦਾ ਮੈਨੂੰ ਮੈਂ ਬੁਰਾ ਬਣਾਈ ਜਾਂਦਾ ਮੈਂ। ਮੈਂ ਮੰਨਦਾ ਵਾਂ। ਪਿੰਨਾ ਰਾਜੂ ਠੱਗਿਆ ਗਾਵਾ। ਹਾਂ। ਪਰ ਜੇ ਜਿਹੜੀ ਠੱਗੀ ਤੂੰ ਮੇਰੇ ਨਾਲ ਮਾਰ ਕੇ ਤੇਰੇ ਸਾਹਮਣੇ ਇੱਕ ਦੋ ਰਾਜੂ ਥੋੜੀ ਦੇ ਰਾਜੂ ਠੱਗੇ ਬਰਾਜੂ ਕੁਆੜੀਏ 10 ਪਲਾਂ ਮੇਨ ਚਲਦਾ। ਮੈਂ ਸਾਦਾ ਕੋਈ ਹੈਗਾ ਮਾਰਦਾ ਰਾਜੂ ਕੁਆੜੀਆਂ ਮੀਆਂ ਰਾਜੂ ਠੱਗ ਵੀ ਆ ਰਾਜੂ ਪਸੂੜੀ ਵੀ ਹੈਗਾ। ਪਰ ਗੱਲ ਕੀ ਦੱਸੀ ਦੀ ਦੱਸ ਗੱਲ ਕੀ। ਗੱਲ ਇਹੋ ਹੀ ਆ ਤੇਰੀ ਮੈਂ ਗੱਲ ਕਰਾਉਣਾ ਮੈਂ ਦਿੰਦਾ। 1 ਮਿੰਟ ਰੁਕ ਜਾ ਜਰਾ ਤੇਰੀ ਮੈਂ ਤੇ ਨਾਲ ਗੱਲ ਕਰਨੂੰ। कभी हो गया नहीं चलो हेलो हाँ मैनेजर साहब हेलो मैनेजर साहब आप गल करो एक मिनट आप फलोता रे जेड़ को मैं चेक ले आएगा गल करो जरा मैं कर गल यार सत श्री अकाल जनाब जी हाल चाल ਹਰੀ ਅੰਜ ਨਾ ਦੱਸ ਆ ਚਾਚਾ ਕਹਿਣ ਦਾ ਚੈੱਕ ਨਹੀਂ ਪਾਸ ਆਇਆ ਇਹ ਗੱਲ ਕਦੀ ਹੋਇਆ ਨਹੀਂ ਮਰਾਏ ਕਿਤੇ ਪਾਗ ਹੋਣਾ ਉਹ ਕੋਡ ਦੇ ਪੈਸੇ ਆ ਨਹੀਂ ਮਰਾਏ ਨਹੀਂ ਨਹੀਂ ਚੈੱਕ ਕਰੋ ਸਹੀ ਤਰ੍ਹਾਂ ਤੈਿਹੜੇ ਮੁੱਕਦੇ ਵੀ ਆਪਣੇ 420 ਦਾ ਪਰਚਾ ਕਰਨਾ ਅਗਲੇ ਨੇ ਨਾ ਨਾ ਇਹ ਦਾ ਨਹੀਂ ਹੁੰਦਾ ਮਰਾਏ ਹੋਣਾ ਹੀ ਹੋਣਾ ਵਾ ਇਹ ਨਹੀਂ ਹੋ ਤੁਸੀਂ ਬਾਬਾ ਗੱਲ ਤੇ ਕੀਤਾ ਉਹਨਾਂ ਨੇ ਨਹੀਂ ਨਹੀਂ ਇਹ ਚਾਹ ਕੌਣ ਚ ਮਰਾਏ ਮੈਂ ਚੈੱਕ ਕਿ ਪਾਸ ਹੋਣੀ ਆ ਜੱਗ ਦਿੱਤਾ ਹੈ 100 ਰੁਪਏ ਦਾ ਭਰਾਵਾ ਚੈੱਕ ਦਿੱਤਾ ਦੇਗਾ ਪਰ ਪੈਸੇ ਹੋਣਗੇ ਤੇ ਫੇਰ ਹੀ ਆ ਨਾ ਪੈਸੇ ਦੇ ਹੈ ਨਹੀਂ ਆ ਅਗਲੇ ਨੇ ਭਰਾਵਾ ਉਹਦੇ ਧਾਰੇ ਜਾ ਕੇ ਰਿਪੋਰਟ ਕਰ ਦੇਣੀ ਆ ਉਹ ਚਾਚਾ ਮੈਂ ਸਾਰੇ 420 ਬੰਦਾ ਇਹ ਥੋੜੀ ਮਾਰ ਕੇ ਮਰਨਾ ਟਾਈਮ ਹੈ ਨਹੀਂ ਮੈਂ ਮੈਂ ਬੰਦ ਬੰਦ ਕਰੋ ਹੋਰ ਮੈਂ ਵਾਕ ਹੀ ਗੱਪੜੇ ਨਹੀਂ ਨਹੀਂ ਲੈ ਮੈਂ ਮੈਂ ਜਿਹੜੀ ਸੜਿਆ ਸੌਂਦਾ ਹੈ ਨਾ ਮੈਂ ਜਿਹੜੀ ਸੜਿਆ ਮੈਂ ਜਮੇ ਯਾਰ ਕਦਾ ਸੜੇ ਪੈਣਾ ਹੱਤੀ ਤੂੰ ਚੰਗਾ ਨਹੀਂ ਕੀਤਾ ਤੂੰ ਮੈਂ ਤੈਨੂੰ ਮੈਂ ਦੱਸ ਦਿੰਦਾ ਉਹ ਚਾਚਾ ਕਦੀ ਹੋਇਆ ਚਾਂਦ ਕਦੀ ਆਇਆ ਜਾਂ ਅੰਦਰ ਨਾਲ ਯਾਰ ਆ ਲੈ ਹੁਣ ਜੇ ਤੇਰੇ ਦਿਨ ਫਿਰ ਗਏ ਤੇ ਤੂੰ ਇਹਦਾ ਮਰਬੜਕ ਤੋਂ ਹੁਣ ਚਾਚੇ ਨੇ ਚਾਟੀਆਂ ਕਰਨਗੇ ਯਾਰ ਸਾਡੇ ਹੱਥੀ ਜੰਮੇ بڑے ਖੇਡੇ ਤੁਸੀਂ ਹਾਂ ਐ ਤਾਨੂੰ ਨਿਕੰਦਨ ਕਿੰਨੀਆਂ ਚਪੇੜਾ ਮਾਰਦੇ ਨੇ ਮਾਰਦੇ ਨੇ ਨਾ ਸੀ ਗਾ ਯਾਰ ਤੂੰ ਉਹ ਗੱਲ ਆ ਲੈ ਆ ਮੈਂ ਚੈੱਕ ਲਿਆ ਆਂ ਲੈ ਆ ਤੇਰੀ ਚੈੱਕ ਬੋਕਾ ਨਾ ਆ ਫੜ ਚੈੱਕ ਦਾ ਤੇ ਦਾ ਬੁਲਾਣਾ ਆ ਜੰਨਾ ਆ ਪੈਨ ਵੀ ਖੋਲ ਕੇ ਦੇਣਾ ਤਨੂੰ ਇਹ ਉਹ ਜੂ ਪੁੱਤੇ ਬੰਦਿਆਂ ਨੂੰ ਨਾ ਉਪਰ ਕਰਨਾ ਹੀ ਪੈਣਾ ਕੋਈ ਗੱਲ ਨਹੀਂ ਮਰ ਲਾਗੇ ਇਹ 420 ਜਿਹੜੀਆਂ ਥੇੜ ਦਾ ਨਾ ਕੋਈ ਗੱਲ ਨਹੀਂ ਪੁੱਤ ਚਾਚਾ ਹੁਣ ਹੁਣ ਕਿੰਨਾ ਪੜਾ ਹੁਣ 1.5 ਲੱਖ ਦਾ ਪਰ 1.5 ਲੱਖ ਆਣੀ ਮੇਰੇ ਵਪਾਰ ਚ ਕਦੀ ਵੀ ਇੰਨਾ ਚ ਰੁਪਏ ਦੇ ਦਿੰਦਾ ਵੇ ਕਦੀ ਚਾਂਸ ਬਣਾਉਣੇ ਅੱਜ ਗੱਲ ਬਣਾਉਣੇ ਤਨ ਭਰਾਵਾ ਉਦਾ ਠੱਗੀ ਮਾਰਨਾ ਨਹੀਂ ਮਾਰਨੀ ਐਵੇਂ ਹੀ ਤੈਨੂੰ ਪਤਾ ਨਾ ਕਿ ਰਾਜੂ ਪਸੋੜੀ ਦਾ ਨਾਮ ਜਿਹੜਾ ਵਾ ਨਾ ਸਾਰੀ ਮਾਰਕੀਟ ਚ ਚੱਲਦਾ ਵਾ ਕਿਤੇ ਵੀ ਜਾ ਕੇ ਤੂੰ ਨਾ ਲੰਦਾ ਜੇ ਰਾਜੂ ਪਸੋੜੀ ਦਾ ਸਾਰੇ ਠੱਗੀ ਕਹਿੰਦੇ ਆ ਮੈਂ ਤਾਂ ਤੇਰੇ ਕੋਲ ਤਾਂ ਵੀ ਚੱਲ ਆਪਣਾ ਭਤੀਜਾ ਵਾ ਮੈਨੂੰ ਕੋਈ ਪਤਾ ਵੀ ਇਹ ਕੱਦੂ ਦੇ ਮੂੰਹ ਵਾਲਾ ਮੈਂ ਨਾ ਠੱਗੀ ਕਰ ਦੂੰਗਾ ਇਹ ਤਾਂ ਨਹੀਂ ਪਤੀਤ ਨੂੰ ਚਾਹੀਦਾ ਤੇਰਾ ਚੈੱਕ ਹੀ ਬਾਉਂਸ ਹੋ ਗਿਆ ਕੀ ਕਰੀਏ ਦੱਸ ਹੁਣ ਕਿਨੇ ਪੈ ਲੈਣੇ ਚਾਹੀਦਾ ਮੈਂ 1.5 ਲੱਖ ਦੇਣਾ ਹੁਣ ਪਹਿਲਾ ਕਰਿਆ ਸਾਨੂੰ ਵਿਆਹ ਲੱਗਾ ਹੀ ਪਰਸੈਂਟੇਜ ਵੀ ਤੈਨੂੰ ਦੇ ਦਾਂਗੇ ਤੂੰ ਦੇਰ ਰੱਖ ਲੈ ਬੰਦੇ ਨਾ ਰੇਗਮਤ ਕਿਨੇ ਚਾਚਾ ਹੋਰ ਰਕਮ ਵਾਦ ਕੀਤੇ ਕੋਈ ਗੱਲ ਨਹੀਂ ਪਹਿਲਾਂ 12% ਲਾ ਲੈਣਾ ਤੂੰ ਹੁਣ 15 ਲਾ ਲੈ ਚਾਚਾ ਯਾਰ ਫਸੇ ਆ ਹੁਣ ਚੱਲੀ ਗਈ ਆਦੋਂ ਤੱਕ ਅੱਧਾ ਰਕਮ ਬੋਝੇ ਬੁਛਲਦਾ ਬਾੜ ਤੇ ਥੱਲੇ ਆ ਗਿਆ ਸਮਝਲਾ ਇਹ ਵੇਖ ਲਾਸ ਧੀਦੇ ਦੇਣਾ ਜਿਹੜੇ ਆਣਾ ਉਹ ਹਰ ਕਿਸ ਤੇ ਹੁੰਦੇ ਜਾਂਦੇ ਰਹਿੰਦੇ ਆ ਪਰ ਚਾਚਾ ਨਾ ਜੰਗਲ ਦਾ ਰੁੱਖ ਨਹੀਂ ਕਦੇ ਵੀ ਬਣੀਦਾ ਕੋਈ ਛੋਟਾ ਰੁੱਖ ਬਣ ਜਿਸ ਨੂੰ ਕਦੇ ਫਲ ਲੱਗੇ ਵਧੀਆ ਜੇ ਦਾ ਆਪਣੇ ਤੈਨੂੰ ਪੈਸੇ ਦੇਤੇ ਤੇ ਅੱਜ ਤੂੰ ਚਾਚੇ ਨਾਲ ਛੱਕੀਆਂ ਕਰੇ ਚਾਚਾ ਜੀ ਮੈਂ ਤਰ੍ਹਾਂ ਤੂੰ ਮੇਰਾ ਲੈਜ ਕੀਤਾ ਓ ਚਲੋ ਮੈਂ ਜਿਹੜੀ ਗਲਤੀ ਕਰ ਲਈ ਕਰ ਲਈ ਭਤੀਜ ਪਰ ਤੈਨੂੰ ਨਹੀਂ ਤਾਂ ਚਾਹੀਦਾ ਸੀ ਚੱਲ ਕੋਈ ਗੱਲ ਨਹੀਂ ਦਿਆ ਡੇੜ ਵਕਤ ਮੈਂ ਜਿਹਦਾ ਲੈਜ ਚੱਕ ਵਖਰੋ ਜਾਈ ਨਾ ਨਾ ਫਿਰ ਠੀਕ ਆ ਪੁੱਤ ਪੈਸੇ ਦੇ ਦੇ ਵੇਖੀ ਮੈਂ ਤੈਨੂੰ ਪੂਰੇ ਗਿਣ ਕੇ ਦਊਗਾ ਅਰਕਾ ਫੋਕੀ ਤੇ ਦਵਾ ਆਜ ਕੱਟ ਕੇ ਦਿੰਦਾ ਨਾ ਮੈਨੂੰ ਇੱਥੇ ਤੇਰਾ ਅਰਕਾ ਮੈਂ ਕਰਦਾ ਕੰਮ ਜਿਹੜਾ ਆਫਾ ਲਾ ਦੀ ਇਹ ਚਾਚੇ ਦਾ ਵੀ ਸਾਰ ਚੈੱਕ 15% ਵਿਆ ਲੈਣਾ ਜਾ ਉਹ ਭਤੀਜ 15% ਹੀ ਦਊਗਾ ਪਹਿਲੇ ਮਹੀਨੇ ਦਾ ਵਿਆਜ ਤੈਨੂੰ ਆਇਆ ਵਾ ਉਹ ਹੁਣ ਕੀ ਆਉਣਾ ਤੈਨੂੰ 3000 ਰੁਪਿਆ 3000 ਕੱਟਦਾ ਆਪਣਾ ਬਾਕੀ ਭਰ ਲੈ ਲੈਣ ਲੱਗ ਕਿਤੇ ਮੇਰੀ ਲੱਖ ਰੁਪਈਆ ਦੀ ਗੱਡੀ ਛੁੱਟਦੀ ਸੀ ਹੁਣ ਡੇਢ ਰੱਖ ਚ ਗੱਡੀ ਛੁੱਟਣੀ ਆ ਲੈ ਲਿਆ ਦਿੱਤਾ ਇਹਦੇ 420 ਵਾ ਹੈ ਚਲ ਕੋਈ ਗੱਲ ਇੱਕ ਮੋਟੇ ਹੰਦ ਨੂੰ 420 ਕਰਕੇ ਵਿਖਾ ਦੂੰਗਾ ਮੈਂ ਕਿਸ ਤਰ੍ਹਾਂ ਵਾ ਗਾਜੂ ਨੂੰ ਛੋੜਿਆ ਮੈਨੂੰ ਕਿੰਨੇ ਮਾਰਕੀਟ ਚ ਤਹਲੇ ਚੰਗੇ ਚੰਗੇ ਨੂੰ ਘਸੂੜੀ ਪਾ ਦਿੰਨਾ ਆ ਲੈ ਚਾਚਾ ਹੁ 1.5 ਲਾ ਜਾ ਕੀ ਹੋ ਠੀਕ ਹੁ ਬੌਂਸ ਹੋ ਜਾ ਕੁਛ ਆਪਣੇ ਕੋਈ ਗ੍ਰੈਡ ਹੁਣੇ ਪਾ ਪਾ ਚੈੱਕ ਕਰ ਲਾ ਜੇ ਕੋਈ ਤੇ ਮੈਂ ਜੇ ਬੌਂਸ ਹੋ ਗਿਆ ਮੈਂ ਅਰ ਕਾ ਦਊ ਪਰਚਾ ਠੀਕ ਆ ਕੋਈ ਵਿਆਜ ਨਹੀਂ ਮੈਨਾਂ ਜਿਹੜਾ ਵਿਆਜ ਕਟਿਆ ਉਹ ਵੀ ਲੈਣਾ ਚਿਰਕੋ ਮੈਂ ਦਾ ਕਈ ਗੱਲ ਚਾਚਾ ਹਾਂ ਤੇ ਦਾਦੇ ਦੇ ਪੁੱਤ ਦੇ ਘਰਾੜਾ ਲਊ ਕੋਈ ਗੱਲ ਨਹੀਂ ਦਾਦੇ ਪੋਤੇ ਦੀਆਂ ਇੱਥੇ ਹੀ ਆ ਭਤੀਜੇ ਇਹ ਤਾਂ ਕੋਈ ਚੱਕਰ ਹੀ ਨਹੀਂ ਆ ਤੂੰ ਵਿਆਜ ਦੇਂਗਾ ਵੇਖਿਆ ਤੇ ਗੋੜਗੇ ਮੈਂ ਹੱਥ ਜੋੜ ਕੇ ਕਿੱਗੇ ਵੀ ਦੇਣ ਦਿਆ ਪਰ ਭਤੀਜਾ ਇਦਾਂ ਨਹੀਂ ਚਾਹੀਦਾ ਕਿੱਥੇ ਮੇਰੀ ਲੱਖ ਰੁਪਏ ਦੀ ਗੱਡੀ ਛੁੱਟਦੀ ਸੀ ਹੁਣ ਉਹੀ ਮੈਨੂੰ 1.5 ਰੱਖ ਕੇ ਛਡਾਉਣੀ ਪੈਣੀ ਆ ਅਗਲਾ ਗੱਡੀ ਬੌਂਡ ਕੀਤੀ ਮੈਂ ਤੈਨੂੰ ਉਦੋਂ ਵੀ ਤਰਲਾ ਮਾਰਿਆ ਸੀ ਯਾਰ ਇਦਾਂ ਨਾ ਕਰ ਤੂੰ ਕਹੇ ਦੇ ਲੋ ਹਾਂ ਚਾਚਾ ਉਹਦਾ ਟੌਰੀਆ ਬੰਦਾ ਦੋ ਤਾਂ ਘੜੀ ਛੜਿਆ ਲਾਈ ਥਈ ਆ ਮੋਬਾਈਲ ਪਾਈ ਫਿਰਦਾ ਕੱਪੜੇ ਪਾਈ ਫਿਰਦਾ ਉਹ ਭਤੀਜੇ ਘੜੀ ਤੈਨੂੰ ਪਤਾ ਤੇ ਹੈਗਾ ਮੈਂ ਬਾਹਰ ਗਿਆ ਤੇ ਬਾਹਰੋਂ ਲੈਂਦੀ ਆ ਇਹ ਵੀ ਚੁੱਕਣ ਗਿਆ ਦੀ ਕਿਹਨੇ ਵੇਚਿਆ ਘੜੀ ਉਹ ਘੜੀ ਏ ਕਾਫੀ ਮਹਿੰਗੀ ਆ ਇਹਨੂੰ ਕੀ ਪਤਾ ਫਿਰ ਲੰਡੋ ਲਈ ਆ ਇਨਾਂ ਤੋਂ ਕਿਹਨੇ ਨਿਕੜੀ ਆ ਉਹ 하기 1.5 ਲੱਖ ਰੁਪਏ ਦੀ ਹੈ ਵੀ ਕਦੀ ਚਲ ਬੈਸਲ ਨਾੜੀ ਬਰੇ ਖਰੀਦੀ 100 ਰੁਪਏ ਦੀ ਉਹ ਤੋਰੀਆਂ ਨਾਲ ਰੋਟੀ ਖਾਣ ਵਾਲੋ ਹਾਂ ਤੁਹਾਨੂੰ ਕੀ ਪਤਾ ਵੀ ਚਾਚਾ ਕਹੋ ਜੀਆਂ ਚੀਜ਼ਾਂ ਪਾਉਂਦਾ ਦੇ ਕਿਤਰਾ ਕਰਦਾ ਆਹ ਸ਼ਲਟੀ ਵੇਖਣ ਡਿਆ ਮੈਂ ਜ਼ੁਬਾਨ ਤੋਂ ਆਈ ਆ ਆਸ਼ੀਰਵਾਦ 20 ਰੁਪਏ ਵੇਚਦੇ ਨੇ ਤੇ ਕਹਿੰਦੇ ਬਾਹਰ ਆਓ ਤਾਈਓਏ ਵੇ ਤੂੰ ਸਾਰੇ ਟੱਬਰ ਨੂੰ ਲੈ ਕੇ ਦਿੱਤੀਆਂ ਚਾਚਾ ਇਵਰ ਮੈਨਾਂ ਮਰ ਗਿਆ ਕਿੰਨਾ ਪਾ ਜਾ ਚਾਚਾ ਸਾਰੀ ਉਮਰ ਚਟਨੀਆਂ ਰੋਟੀ ਖਾ ਖੜੀ ਓ ਤੁਹਾਨੂੰ ਪਤਾ ਹੈ ਕਿ ਦੇ ਕੋ ਉਹ ਚਾਚਾ ਦੁਨੀਆ ਦੇ ਸਿਰੋ ਪਰੋ ਤੇ ਫੇਰੀ ਆ ਨਾ ਉਹ ਤੇ ਚੱਬਰ ਦਾ ਪਤਾ ਕਰੀ ਉਹ ਚੱਬਰ ਵਰਗਾ ਤੇਰਾ ਮੂੰਹ ਆ ਤਾਂ ਮੈਨੂੰ ਚੱਬਰ ਦਾ ਕੀ ਪਤਾ ਹਣਾ ਦੱਸ ਹੈ ਮੈਂ ਤਾਂ ਕਦੀ ਚੱਬਰ ਵੇਖਿਆ ਹੀ ਨਹੀਂ ਮੈਂ ਸਮਝੋ ਤਾਂ ਲਿਖ ਲਿਆ ਤੈਨੂੰ ਮੈਂ ਬਣਾਉਂਗਾ ਤੂੰ ਟੈਨਸ਼ਨ ਨਾ ਲੈ ਜਦਾ ਕਿ ਮੈਨੂੰ ਚੈੱਕ ਕਲੀਅਰ ਕਰਵਾ ਲੈਂਦੇ ਤੇ ਤੇਰਾ ਮੈਂ ਕਰਾਂ ਹੱਲ ਭਗਤ ਜੀ ਕਿੰਨੀ ਸੋਹਣੀ ਸਾਡੀ ਜ਼ਿੰਦਗੀ ਵੇਖੋ ਤੁਸੀਂ ਕਿੰਨੀ ਆ ਦੀ ਜ਼ਿੰਦਗੀ ਸਵਾਰੀ ਆ ਬੜਾ ਕੁਝ ਸਿੱਖਣ ਨੂੰ ਮਿਲਦਾ ਪਰ ਮੇਰੇ ਵਰਗੇ ਪਾਪੀਏ ਕਿਥੋਂ ਸਿੱਖ ਲੈਣਾ ਵਾ ਮੈਂ ਤੇ ਵਿਆਜ ਜੜੀਆਂ ਹੈਗਾ ਕਿ ਵਿਆਜ ਤੇ ਪੈਸੇ ਲੈਣਾਂ ਦੇ ਵਿਆਜ ਤੇ ਦਿਨਾ ਪਰ ਕੋਈ ਗੱਲ ਨਹੀਂ ਹੈਪੀ ਐਰ ਦਾ ਪੁੱਤ ਤੰਨੂ ਦੇ ਲਿਕਾਣਾ ਨਾ ਕਢਾਈਆਂ ਤੇਰੀਆਂ ਵੀ ਵਿਆਜ ਤੋਂ ਮੈਨੂੰ ਪਤਾ ਲੈਣ ਆਉਣਾ ਹੀ ਆਉਣਾ ਵਾ ਇਹ ਕਹ ਤੈਨੂੰ ਦਿਨਾ ਮੈਂ ਵਿਆਜ ਭਗਤ ਜੀ ਤੁਸੀਂ ਮਾਫ਼ ਕਰਿਓ ਮੈਂ ਮਨੂੰ ਖਰਾਬ ਕੀਤਾ ਸੀ ਤੇ ਐਰ ਕਾ ਮੈਂ ਵੀ ਉਹਨੂੰ ਖਰਾਬ ਕਰਨ ਡਿਆ ਵਾ ਚੱਲਦਾ ਮੈਂ ਤੁਹਾਡੇ ਅਸੂਲਾਂ ਤੇ ਹੀ ਭਗਤ ਜੀ ਉਹ ਗੱਲ ਵੱਖਰੀ ਕਿ ਮੈਂ ਵਿਆਜ ਤੇ ਪੈਸੇ ਚਲੋ ਦਿਨਾ ਦੇ ਵਿਆਜ ਲੈ ਲੈਣਾ ਬਾਕੀ ਰਗਜੂ ਪਸੋੜੀ ਦਾ ਨਾਮ ਜਿਹੜਾ ਭਾਵਾ ਇਹਨੂੰ ਬੰਦੇ ਨੂੰ ਆ ਤੁਹਾਡਾ ਵੀ ਨਾਮ ਚੱਲਦਾ ਤੇ ਸਾਡਾ ਵੀ ਨਾਮ ਚੱਲਦਾ ਕੋਈ ਚੱਕਰ ਨਹੀਂ ਹੈਗਾ ਤੇ ਹੈਗਾ ਉਹ ਗਾਇਓ ਮੇਰਾ ਟੀਂਡੇ ਦੇ ਮੂੰਹ ਵਾਲਾ ਲੱਭਣਾ ਹੀ ਹਟ ਗਿਆ ਆਈ ਬੈਠਾ ਓ ਭਾਵਾ ਇਹ ਖਤਾਬਰ ਐ ਫ੍ਰੀ ਕਿਦਾ ਮਿਸਟਰੀ ਅੰਗਰੇਜ਼ ਹੁੰਦਾ ਦੇ ਸਕੂਲ ਤਾਂ ਨਹੀਂ ਦਿਖੋਤਾ ਕਦੀ ਨਿਕਾ ਐ ਨਹੀਂ ਚਲੋ ਕੰਮ ਹੋਰ ਦਾਦਾ ਕੀ ਹਾਲ ਆ ਉਹ ਤੇ ਤੇ ਕੀ ਲਾਗਾ ਟਿਕਾਣਾ ਚੇਂਜ ਕਰ ਲੈ ਕੀ ਗੱਲ ਢੀਂਡੇ ਦੇ ਮੂੰਹ ਵਾਲਾ ਉਹ ਤੇ ਜੇ ਮੈਂ ਟਿਕਾਣਾ ਨਹੀਂ ਚੇਂਜ ਕੀਤਾ ਤੈਨੂੰ ਪਤਾ ਮੈਂ ਇੱਥੇ ਬਹਿ ਕੇ ਪੜਨ ਜਾ ਨਾਵੇਂ ਭਗਤ ਜੀ ਤੋਂ ਸਿੱਖਿਆ ਲਈ ਦੀਆ ਪੜੀ ਦਾਪਾ ਅੱਗ ਤਾਵਾ ਬਹਿ ਕੇ ਠੱਗਿਆ ਮਾਰਦਾ ਮੇਰੇ ਕੋਲ ਬੰਦਾ ਲੱਭਿਆ ਤੂੰ ਉਹ ਕਾਲਾ ਸੋਣਾ ਕਾਫ ਨੂੰ ਮਾਰਾ ਨਹੀਂ ਕਹਿਣਾ ਮੈਨੂੰ ਜਿੰਨਾ ਮਰਜੀ ਮਾਰਾ ਕਾ ਠੀਕ ਆ ਭਗਤ ਜੀ ਦੇ ਜੀਵਨ ਤੋਂ ਸਿੱਖਦਾ ਮੈਂ ਹਾਂ ਠੱਗਿਆ ਕਿਦਾ ਮਾਰਨੀ ਆ ਟੋਪਿਆ ਕਿਦਾ ਪਾਉਣੀ ਆ ਟੋਪੀ ਹੋਂ ਤੇਰੇ ਵਰਗੇ ਮੋਨੇ ਬੰਦੇ ਨੂੰ ਟੋਪੀ ਪਾਉਣੀ ਆ ਚਾਚਾ ਚਲੋਂ ਦਾ ਛੱਡ ਪਰਾਂ ਹਾਂ ਉਦੋਂ ਆਪਣੀ ਕੀ ਗੱਲ ਸੀ ਚੱਕ ਲਿਆ ਕਾ 1.5 ਲੱਖ ਰੁਪਏ ਦਾ ਹਾਂ ਵਿਆਜ ਮਹੀਨੇ-ਮਹੀਨਾ ਦਾ ਲਿਆ ਭਤੀਜੇ ਉਹ ਮਹੀਨੇ ਰਾਤ ਉਹ ਤੈਨੂੰ ਪਹਿਲੇ ਮਹੀਨੇ ਦਾ ਵਿਆਜ ਦਤਾ ਨਾ ਹੂੰ ਪੁੱਤ ਲੇਕਾਂ ਘੜਾਉਂ ਤੇਰੀ ਉਹ ਦੂਜੇ ਮਹੀਨੇ ਦਾ ਗਾੜੀ ਨਾ ਉਹ ਆਜੂਗਾ ਯਾਰ ਮੈਂ ਸੋ ਚਾ ਦੋ ਮਹੀਨੇ ਹੋ ਗਿਆ ਉਹ ਭਤੀਜਾ ਤੈਨੂੰ ਇੰਨੇ ਘਰ ਤੂੰ ਨਹੀਂ ਮਿਲਦਾ ਘਰ ਜਾ ਚਾਚੀ ਕੰਦੀ ਪਲੇ ਕਿੱਧਰ ਗਿਆ ਘਰੋਂ ਗਾਇਬ ਰਾਤੀ ਤੂੰ ਨਹੀਂ ਮਿਲਦਾ ਅੱਡੇ ਤੂੰ ਨਹੀਂ ਲੱਭਦਾ ਕਰਦਾ ਤਰੇ ਕਿਹੜੇ ਰੰਗਾ ਕਰਦਾ ਮੇਰੇ ਤਾਂ ਬੰਦੇ ਦਾਤੇ ਸਾਰੇ ਵੀ ਉਹ ਭਰਾ ਕਿੱਥੋਂ ਪੈਪਸ਼ਾ ਗੱਠਾ ਉਧਰ ਅਜੀਬ ਸੁਟੀਆਂ ਰਵਾ ਸਾਰੇ ਪਿੰਡੋਂ ਸੁਣੀਆਂ ਪਾਈ ਕਰਦਾ ਪਤਾ ਨਹੀਂ ਕਿੱਥੇ ਫਸ ਗਿਆ ਮੈਂ ਪਿੰਡ ਦੇ ਦੇ ਮੈਂ ਪੈਸੇ ਦੇਣ ਆਏ ਨੂੰ ਵੀ ਪਤਾ ਹੈ ਵੀ ਇਹਨੂੰ ਵੀ ਟੋਪੀ ਪਾ ਹੀ ਦਿੱਤੀ ਆ ਮੋਟੀ ਇਹ ਗੱਲ ਕਾਕਾ ਦਾ ਜਿਸ ਮੂਤਰਾ ਕੇ ਬੈਠੇ ਮੈਂ ਭਤੀਜਾ ਉਦੋਂ ਮੈਂ ਹੋਇਆ ਖਰਾਬ ਠੀਕ ਆ ਹੋਇਆ ਨਾ ਮੈਂ ਗੱਡੀ ਚਾਉਣੀ ਤੇਰੇ ਸਾਹਮਣੇ ਤੂੰ ਮੈਨੂੰ ਬੌਂਸ ਦਾ ਕਦੇਤਾ ਇੰਨੀ ਪਰਮਾਨ ਸੀ ਸੋਚ ਵੀ ਮੈਂ ਤੇ ਕੇਸ ਨਹੀਂ ਕੀਤਾ ਚਾਚਾ ਇੱਕ ਦਿਨ ਮੈਂ ਕੇਸ ਕਰ ਦੂੰਗਾ ਨਾ ਤੂੰ ਐਟਮ ਦੇਲੇ ਚੱਕੀ ਵੀ ਚਾਚਾ ਕੇਸ ਨਾਲ ਬੰਦਾ ਮਾਰੇ ਆਈ ਉਹ ਪਤੀਜ ਬੰਦਾ ਮਾਰੇ ਦਾ ਤੇ ਚੈੱਕ ਬੌਂਸ ਦਾ ਇੱਕੋ ਜਿਹਾ ਹੀ ਆ ਨਾਲੇ ਚੋਰ ਨਾਲ ਚਤਰਾਇਆ ਇੱਕ ਪੈਸੇ ਦੋ ਇੱਕ ਚ ਪਰਚੇ ਕਰਾਓ ਵਾਜੀ ਵਾਹ ਉਹ ਪਤੀਜ ਗੱਲ ਕਰ ਤੂੰ ਕਿੰਨੇ ਪੈਸੇ ਚਾਹੀਦੇ ਆ ਮੈਂ ਤੈਨੂੰ ਹੁਣੇ ਦੇ ਦਿੰਨਾ ਯਾਰ ਮੈਂ ਲਿਆਉਣਾ ਚੈੱਕ ਉਹ ਪਤਨ ਮੈਂ ਹੁਣੇ ਦੇ ਦਿੰਨਾ ਦੱਸ ਕਿੰਨੇ ਪੈਸੇ ਚਾਹੀਦੇ ਆ ਉਹ ਤੇ ਚੱਕ ਮੇਰਾ ਵੀ ਬੋਝ ਹੀ ਹੋਊਗਾ ਤੇ ਤੂੰ ਪਰਵਾਹ ਨਾ ਮਾਰ ਚੱਕਾ ਹੋ ਜਾ ਦੂਰ ਸਾਰੀ ਉਮਰ ਯਾਦ ਕਰੇਗਾ ਤੂੰ ਲੈ ਤੂੰ ਗੰਦਰ ਦੇ ਪੁੱਤ ਨੀਰਨਾ ਉਹ ਟਾਈਮ ਫਕੀਰ ਮਾਰੇਗੀ ਨਾ ਤੂੰ ਤੰਨੂੰ ਮਾਇਆ ਦਾ ਜਿਤਨਾ ਠੱਗੀ ਵੱਜਦੀ ਆ ਮੇਰਾ ਤੇ ਪਹਿਲਾ ਹੀ ਨਾਂ ਦਾਜੂ ਪਸੂੜੀ ਹੈਗਾ ਮੈਂ ਤੇ ਚੰਗੇ ਚੰਗੇ ਨੂੰ ਕੋਈ ਮਰੀ ਟੋਪਿਕ ਨਹੀਂ ਚੰਗੀ ਕਿਸੇ ਨੂੰ ਬਹੁਤ ਭਤੀਜੇ ਆਏ ਕਿ ਲੈਣਾ ਉਹ ਚਾਚਾ ਲੈ ਭਤੀਜੇ ਤਨੂੰ ਹੋਣਾ ਵਾ ਪਹਿਲਾ ਚਾਚਾ ਰੱਖਦਾ ਖਾਬ ਕਰ ਹਾਂ ਕਰ ਲੈ ਠੀਕ ਆ 1.5 ਲੱਖ ਰੁਪਏ ਆਏ ਉਹ ਤਰ ਇੱਕ ਮਹੀਨਾ ਬਿਆਹ ਕਟਿਆ ਗਿਆ ਓਕੇ ਠੀਕ ਆ ਠੀਕ ਆ ਭੀ ਦਾਨ ਦਾਨ ਲਗਾ ਮੋਤੇ 1.5 ਪੂਰੀ ਦਾਨ ਹਾਂ ਹਾਂ 2 ਮਹੀਨੇ ਦਾ ਬਿਆਹ ਨਹੀਂ ਆ 2 ਮਹੀਨੇ ਘਰੋਂ ਗਿਆ ਭੀ ਓਏ ਯਾਰ ਭਤੀਜਾ ਮੈਂ ਤੈਨੂੰ ਪਤਾ ਕੰਮਕਾਰ ਤੇ ਹੁਣਾਵਾ ਮੇਰਾ ਇੱਕ ਕੰਮ ਤੇ ਚੱਲਦਾ ਨਹੀਂ ਹੁਣ ਮੈਂ ਬਿਲਡਿੰਗ ਆ ਬਿਲਡਿੰਗ ਕਰੀਤ ਨਹੀਂ ਆ ਹਾਂ ਜੀ ਪੁੱਟਰੀਆਂ ਤਾਸ਼ਾ ਦਾ ਜੇ ਵੇਲੇ ਕੰਮ ਬੜਿਆ ਚਲੋ ਕੋਈ ਬਾਤ ਨਹੀਂ ਵਰਕੇ ਤੋਪੀਆਂ ਪਾ ਪਾ ਕੇ ਬਿਲਡਿੰਗ ਕਰੀਤ ਨਹੀਂ ਤੇਜ ਇਸਰਾਵਾ ਇਹ ਖੇਤ ਕਰੀਤ ਆ ਇਹ ਐਨਆਰਆਈ ਸੁਣਾਵਾ ਹੈ ਸਮਝਾ ਹੁਣ ਇਹਦੇ ਤੇ ਹੈਗਾ ਵੇਹ ਦਾ ਜਿਹਸਤਾ ਪਾਉਣਾ ਤੇ ਮੈਂ ਤੇਰਾ ਹਿੱਸਾ ਪਵਾ ਸਕਦਾ ਵਾ ਤੇ ਅਗਲੇ ਦਿਨ ਹੀ ਤੇ ਸਲਾਮਾ ਖਰੀਦਣੀ ਆਂ ਪੋਣਾ ਹਿਸਾਬ ਦੀ ਤੇ ਚੱਤਾ ਪਾ ਲੈਨੇ ਆਂ ਅੱਜ ਕਿੰਨਾ ਚੱਪੇਗਾ ਉੱਚ ਕਿੰ ਕੀ ਇਹ ਤੇ ਵੇਹ ਜਿਹੜੀ ਮਾਰਕੀਟ ਆ ਨਾ ਉੱਚ ਕੀਨ ਤੇ ਚੱਲਦੀ ਆ ਨਾ ਤੇਰੇ ਪੈਸੇ ਮਰ ਜਾਣਿਆ ਤੇ ਨਾ ਮੈਂ ਮਰ ਜਾਣਾ ਵਾ ਅੱਜ ਜਾਗਾ ਐਟ ਖਾਣਾ ਕਿਥੋਂ ਲੱਭ ਲੈ ਅਜ ਓ ਤੈਨੂੰ ਪਤਾ ਆ ਫਕਰਾਂ ਦੇ ਕਿਹੜੇ ਟਿਕਾਣੇ ਹੁੰਦੇ ਆ ਸਾਡਾ ਕੋਈ ਟਿਕਾਣਾ ਨਹੀਂ ਆ ਆਹ ਦਾ ਹੁਣ ਤੈਨੂੰ ਮੈਂ ਵਿਆਜ ਦਾਂ ਬੇ ਰਕਮਾ ਕਹ ਕੇ ਨਹੀਂ 1.5 ਲੱਖ ਰਕਮ ਹੋਈ 2 ਮਹੀਨਾ ਵਿਆਜ ਹੋ ਗਿਆ ਲਾ ਇਹ 3000 ਵਿਆਜ ਹੋ ਗਿਆ ਤੇਰੀ ਗੱਲ ਆ ਓ ਮੇਰਾ ਪੈਸੇ ਨਹੀਂ ਰੁਕ ਗਿਆ ਯੋ ਮੈਂ ਬੜਾ ਬੁਨਕਰਾਂ ਤੇ ਰਹਿ ਇਹ ਵੇਖ ਹੁਣ ਰਕਮ ਨਹੀਂ ਲੱਗਿਆ ਮੋਤਾਂ ਪਿੱਛੂ ਬੈਠਾ ਆਲਾ ਪਤੀਜ ਇਹ ਚੱਕਰ ਹੀ ਕੋਈ ਨਹੀਂ ਆ ਓਏ ਤੇਰਾ ਬਣ ਗਿਆ ਪਤੀਜ 22000 ਠੀਕ ਆ ਇੱਕ ਅੱਸੀ ਚਾਚਾ ਬਣ ਗਿਆ ਦੋ ਮਹੀਨੇ ਵਿਆਜ 15000 ਰੁਪਏ ਪੁੱਤਰ ਤੈਨੂੰ ਅਜੇ ਮੈਂ ਵਿਆਜ ਹੀ ਦੇ ਰਿਆ ਨਾ ਆਲਾ 2000 ਹੋ ਗਿਆ ਤੇਰਾ ਠੀਕ ਆ 2000 ਤਨ ਮੈਂ ਜਿਹੜਾ ਇਹ ਦੇ ਰਿਆ ਵਾ ਤੇ ਬਾਕੀ ਤੇਰੀ ਰਕਮ ਮੋੜ ਦਾਂਗਾ ਪਤੀ ਮੈਂ ਟੈਨਸ਼ਨ ਨਾ ਲੈ ਤੂੰ ਆਲਾ ਜਾ ਜਾ ਕੇ ਤੇ ਚਾਚਾ ਲਿਖਿਆ ਵੀ ਚੈੱਕ ਉੱਤੇ ਲਿਖਿਆ ਚੈੱਕ ਪਰ ਕਹਿੰਦਾ ਉਹ더라 ਕਿਨੇ ਕਹਿੰਦਾ ਮੈਂ ਉੜ ਦੂ ਨਾ ਸਹੀ ਕਾਡਨ ਡੋਨ ਕੇ ਕਈ ਸੌਂ ਦਿੱਤਾ ਵੀ ਆ ਤੋ ਤੇਰਾ ਮੇਰਾ ਉਹ ਪਤੀ ਠੀਕ ਆ ਤਨੂੰ ਕੀ ਪਤਾ ਹੈ ਅੰਗਰੇਜ਼ਾਂ ਦੀ ਲਿਖਾਈ ਹੁੰਦੀ ਆ ਅੱਧ ਤੱਕ ਨਾ ਬਿਆਰ ਰਹਾ ਬਾਈ ਯਾਰ ਚਾਚਾ ਹੋਣੇ ਠੱਗੀ ਮਾਰੀਆ ਚੱਕਾ ਵੇਚਾ ਲਿਆ ਆ ਵੇਖ ਰੱਬ ਵੇਖ ਰੱਬ ਚਾਚਾ ਕਿੱਥੇ ਲਿਖਾ ਦੇਣਾ ਇਹ ਭਰਾਵਾ ਕਿਹੜੇ ਜੰਗ ਦੇਣਾ ਇਹ ਆ ਲੇਖਾ ਮੈਂ ਰੱਬ ਨੂੰ ਦੇਣਾ ਕਿ ਤਨੂੰ ਦੇਣਾ ਆ ਵੇਖੋ ਆ ਬਾਈ ਯਾਰ ਦੇ ਆ ਚਾਚਾ ਯਾਰੀ ਆ ਬਾਈ 1200 ਰੁਪਏ ਦਾ ਚਾਚਾ ਉਹ ਤਾਂ ਸਕੂਲੇ ਗਿਆ ਹਾਂ ਦਾ ਨਾ ਤੇ ਤੈਨੂੰ ਪਤਾ ਲੱਗਦਾ ਚਾਚਾ ਜੇ ਸਕੂਲੇ ਪੜਿਆ ਸਾਨੂੰ ਸਾਰਾ ਪਤਾ ਤੂੰ ਆਹੋ ਤੂੰ ਦੋਥੇ ਦਿਹਾੜੀ ਕਰਦਾ ਰਿਹਾ ਮੈਨੂੰ ਬੜਾ ਵਾ ਆ ਬਾਈ ਸੋ ਆ ਬਾਈ ਆਰੇ ਬਾਈ ਸੋ ਦਾਤਾ ਠੱਗੀ ਕਰ ਤਮਾਰ ਦੇ ਨੇ ਆ ਆ ਆ ਆਹ ਸੇਨ ਜੀਵਾਂ ਆ ਗਿਆ ਦਾਤਾ ਕਿਥੋਂ ਦੀ ਬਿੰਦੀ ਪਾਤੀ ਆ ਉਹ ਤਿੰਨ ਜੀਵਾਂ ਨੇ ਠੱਗਿਆ ਨਾ ਨਹੀਂ ਮਾਰੇ ਦਾਤਾ ਨਹੀਂ ਪੈਂਦੀਆਂ ਇੱਥੇ ਅੱਜ ਕਮਾਈ ਨਹੀਂ ਆ ਗਿਆ ਦਾ ਪਲੱਸ ਨੰਬਰ ਕਿਨੇ ਪਾਣੇ ਨੇ ਲੰਮੇ ਲੰਮੇ ਜਾਣਾ ਠੱਗਿਆ ਮਾਰੇ ਕੋਈ ਗੱਲ ਨਹੀਂ ਟ੍ਰਾਂਸਫਰਟ ਵੀ ਆਪਣਾ ਤੇ ਕੀੜੇ ਵੀ ਆਪਣੇ ਕਵਾੜੀਆਂ ਨੂੰ ਕਈ ਕੀੜਿਆਂ ਤੋਂ ਕਾਹਦਾ ਡਰਦਾ ਆਹ ਕੀਰਮੂਣੀ ਆ ਨਾ ਹੋਰ ਨਹੀਂ ਗੱਲ ਹੁਣ ਤੂੰ ਦੱਸ ਦੀ ਬਿਲਡਿੰਗ ਦਾ ਹਿੱਸਾ ਪਾਉਣਾ ਨਹੀਂ ਦਾਤਾ ਕਿੰਨਾ ਕੁਥੋਂ ਸਾਬਾ ਗੀ ਮਗਰ ਇਹ ਵਿਆਹ ਦਰੂ ਤੱਕ ਨਹੀਂ ਵੇਲਾ ਕਾਹਦੇ ਚ ਰਹੇਗਾ ਇੱਕ ਕਮਰਾ ਜਿਹੜਾ ਵਾ ਨਾ 25 25 ਸੌ ਨੂੰ ਇੱਕ ਕਮਰਾ ਚੜਦਾ ਵਾ ਕਿੰਨਾ ਚੜਦਾ ਪੈਣਾ ਅੱਧਾ ਤੇਰਾ ਕੋਈ 15000 ਰੁਪਿਆ ਆਪਣਾ ਪੂਰਾ ਪਾਣਾ ਵਾ ਹਾਂ ਹਾਂ ਤੇ 75 ਕ ਲੱਖ ਤੇਰਾ ਜਿਹੜਾ ਉਹ ਮੰਨਣਾ ਵੇਲਾ ਜੇ ਲਉਣਾ ਵਾ ਤਾਂ ਕ ਮੈਨੂੰ ਪਤਾ ਤੇਰੀ ਗੁੱਡੀ ਸਿਖਰਾਂ ਤੇ ਹੈਗੀ ਆ ਪੁੱਤ ਹਾਂ ਹਾਂ ਤੇ ਇਹ ਵੇਲਾ ਵੀ ਜੇ ਭਾਈ ਵਾਲੀ ਕਰ ਲੈ ਗਾ ਤਾਂ ਠੀਕ ਆ ਨਹੀਂ ਤਾਂ ਮੈਨੂੰ ਘਟੌਣੀ ਤੇ ਕਹਿ ਨਹੀਂ ਦਿਆ ਉਹ ਤਾਂ ਇੱਕ ਵਿਕ ਵੇ ਹਾਤੀ ਮੇਰੇ ਕਰਜ਼ੇ ਚੜਦੇ ਆ ਨਾ ਤੇ ਕਹਿ ਰਹੇ ਤੁਸੀਂ ਮੈਂ ਬਿਲਡਿੰਗ ਜਿਹੇ ਸਾਪਣਾ ਆ ਬੋਲਾ ਮੈਂ ਕੋਈ ਖਾਣਾ ਇਹਨੂੰ ਦੇ ਦੇ ਤਾ ਵਧੀਆ ਉਹ ਜੱਜਾ ਸੀਦਾ ਹਾਂ ਵਧੀਆ ਵਧੀਆ ਉਹ ਕਹਿੰਦੇ ਭਾਈ ਵਾਲਾ ਕੰਮ ਜਿਹੜਾ ਭਾਈ ਵਾਲੀ ਵਾਲਾ 75 ਲੱਖ ਵਾਲਾ ਹਾਂ ਭਾਈ ਵਾਲੀ ਕਰਦੇ ਆ ਪੁੱਤ ਕਿੰਨੇ ਬੰਦੇ ਹੈਗੇ ਆ ਉੱਪਰ ਵਾਹ ਤੇ ਬੰਦੇ ਦੇ ਪੂਰੇ ਹੋ ਗਏ ਆ ਚੱਲ ਤੂੰ ਆ ਮੇਰੇ ਕੋ ਆ ਫੇ ਆਪਾ ਕਰ ਮੈਂ ਕਿੱਥੇ ਆ ਮੈਂ ਪਾਰਕ ਚ ਖਲੋਤਾ ਗੋਲਾ ਖਾਣ ਆ ਆ ਚੱਦਾ ਕਿੱਥੇ ਜਾਣਾ ਖਾਣਾ ਖਵਾਉਣਾ ਮੈਂ ਉਹ ਆਪਣੇ ਉਹ ਟਿਕਾਣੇ ਦੇ ਗੋਲਾ ਵਾਲੇ ਆ ਆ ਰਾ ਰਾ ਬੱਸ ਉੱਥੇ ਹੋ ਗਏ ਬਾਬੇ ਫੜ ਨੀਵੇਂ ਰੁੱਖਾਂ ਨੂੰ ਲੱਗਦੇ ਤੇ ਸਿੰਬਲਾ ਨੂੰ ਮਾਰਨਾ ਕਰੀ ਉੱਥੇ ਜੇ ਤੇਰੇ ਕੋ ਚਾਰ ਪੈਸੇ ਆ ਗਏ ਤੇ ਹੁਣ ਤੂੰ ਮਾਰਨ ਦਾ ਉਹ ਬੱਲੇ ਚਾ ਚਾ ਉਹਦਾ ਹਿੰਦਾ ਬਲੇ ਕੀ ਗੱਲ ਬੋ ਦੱਦਾ ਮਾਰ ਨਹੀਂ ਖਾਦਾ ਉਹ ਅਰੇ ਆ ਕਰਪਾ ਬਾਬੇ ਦੇ ਤਦਕ ਨਹੀਂ ਆਤਾ ਗੋਲਾ ਖਾਨ ਆ ਉਹ ਵੈਸੇ ਗੋਲਾ ਕਾੜੀਆਂ ਐ ਕਰਨਾ ਕੋਈ ਚਾਚੀ ਰੋਟੀ ਨਹੀਂ ਘਰ ਉਹ ਪਤੀਜਾ ਤੈਨੂੰ ਪਤਾ ਰੋਟੀ ਨੇ ਮੇਰੇ ਅੱਗੇ ਪਿੱਛੇ ਫੈਲਦੀ ਆ ਉਹ ਜਾ ਨਹੀਂ ਦਿੰਦੇ ਅਗਲੇ ਘਰੋਂ ਗੱਡਿਆ ਮੈਨੂੰ ਉਹ ਚਾਚੀ ਦੇ ਉੱਥੇ ਰੋਲਾ ਪਾਉਣ ਦੀ ਦੁਕਾਨ ਤੇ ਆ ਗਈ ਉਹ ਕਾਦਾ ਰੋਲਾ ਪਾਉਣ ਦੀ ਓਏ ਦਾਜਾ ਤੂੰ ਹਾਂ ਮਰ ਮੈਂ ਸਭ ਕੁਝ ਦਾਦ ਲੈਣਾ ਮੈਂ ਕਹਿੰਦੇ ਇੱਕੋ ਤੋਂ ਚਾਚੇ ਦੇ ਪਰਦੇ ਬੋਲੇਗਾ ਹਾਂ ਮੈਂ ਨਾ ਚਾਹ ਮੇਰਾ ਪਤਾ ਵੀ ਘਰ ਮੇਰੀ ਕੁੱਤੇ ਖਾਣੀ ਹੁੰਦੀ ਆ ਫੇਰ ਤੂੰ ਕਾਹਦੇ ਨਹੀਂ ਚਾਹ ਤੇ ਪੜਦੇ ਹੋ ਲਹਿੰਗਾ ਰਾਤ ਤੂੰ 10 ਬੰਦ ਦਾ ਕਿਹਦਾ ਹਿੱਸਾ ਪਾਉਣਾ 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 ਨਾ ਠੀਕ ਆ ਇੱਕ ਇੱਕ ਹਿੱਸਾ ਇੱਕੋ ਨਹੀਂ ਦਾ ਅੱਛਾ ਜੀ ਦੂਜਾ ਹਿੱਸਾ ਮੇਰਾ ਹਾਂਜੀ ਤੀਜਾ ਹਿੱਸਾ ਹਾਂ ਤੇਰਾ ਠੀਕ ਆ ਠੀਕ ਆ 1.5 ਲੱਖਾਂ ਦਾ 1.5 ਕਰੋੜ ਰੁਪਏ ਦੇਣਾ ਵਾ ਹਾਂਜੀ 50 50 ਲੱਖ ਰੁਪਏ ਆਪਾਂ ਨੂੰ ਆਉਣਾ ਵਾ ਹਾਂਜੀ ਹਾਂਜੀ ਜੇ ਦੇਣਾ ਤੇ ਠੀਕ ਆ ਤੇ ਸੋਤਲਾ ਦੇ ਦੋ ਮਿੰਟ ਨਾ ਨਹੀਂ ਬਸ ਸੋਇਲਾ ਤਦ ਦੋ ਤਰ ਹਫਤਾ ਲਿਆ ਹੀ ਨਾਲੇ ਆਹੀ ਮੈਂ ਅਰਦਾਸਾਂ ਕਰ ਕਰਕੇ ਤੇਰੇ ਕੋ ਪੁੱਤ ਇਹ ਹਾਂ ਕਰਵਾਉਂ ਡਿਆ ਵਾਂ ਤੇ ਵੇਖੀ ਸਹੀ ਤੂੰ ਕਿਦਾਂ ਨੱਕੇਗਾ ਮੈਂ ਤੇ ਮੁਰਦੇ ਨਾ ਚੰਗਾ ਦੂਣਾ ਕੋਈ ਚੀਜ਼ ਆ ਉਹ ਕੋਈ ਗੱਲ ਮੈਂ ਨਾ ਚਾਚੇ ਸਕੀਮ ਲਾਈਏ ਨਾਲੇ ਵਿਆਜ ਲਾਈਏ ਨਾਲੇ ਹੋਰ ਨੇ ਦੋਜਾ ਕੰਮ ਵਧੀਆ ਨਾਲ ਹੀ ਕਰਨੇ ਆ ਕੋਈ ਗੱਲ ਨਹੀਂ ਭਤੀ ਤੈਨੂੰ ਵਿਆਜ ਨਹੀਂ ਮਿਲ ਜੂਗਾ ਤੈਨੂੰ ਸਾਰਾ ਕੁਝ ਮਿਲ ਜੂਗਾ ਤੂੰ ਟੈਨਸ਼ਨ ਨਾ ਲੈ ਠੀਕ ਆ ਜਿੰਬੇ ਤੇਰੇ ਜੁਗਾਂ ਨਹੀਂ ਕੱਢਣ ਫਿਰਦਾ ਇਹ ਹੁਣ ਅਸੀਂ ਤੀਜੇ ਪਾਰ ਦੇ ਵਿੱਚ ਦੱਸਾਂਗੇ ਕਿ ਅਸੀਂ ਬਿਲਡਿੰਗ ਨਹੀਂ ਦੀ ਆ ਕੇ ਨਹੀਂ ਖਰੀਦੀ ਇਹ ਵੇਖਣ ਵਾਸਤੇ ਸਾਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ ਔਰ ਅਗਲਾ ਤੀਜਾ ਪਾਰ ਜਿਹੜਾ ਉਹ ਜ਼ਰੂਰ ਵੇਖੋ ਕਿ ਅਸੀਂ ਇਹ ਬਿਲਡਿੰਗ ਨੂੰ ਖਰੀਦਦੇ ਆ ਇਹਨਾਂ ਦੀਆਂ ਮੈਂ ਕਿਤਰਾ ਕੀਸੀਆਂ ਕਰਵਾਉਣਾ ਵਾਂ ਤੇ ਕਿੱਦਾਂ ਇਹ ਮੇਰੇ ਕੋਲ ਪੈਸੇ ਨਹੀਂ ਦੇ ਆ